ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਅੱਜ ਆਪਾਂ ਕਰਦੇ ਪਏ ਕੰਮ। ਹਾਂਜੀ ਅੰਮਾ, ਕੀ ਕਰਦੇ?
ਦੁੱਧ ਲੈਣੀ।
ਓਕੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰਦੇ।
ਤੂੰ ਦੁੱਧ ਲਿਆ ਦੇ।
ਮੈਂ ਦੇਖਦੀ ਉਹਨੂੰ। ਅੱਛਾ, ਮਨਵੀਰ ਦਾ ਉਹ ਕਿੱਥੇ ਬੈਠਾ ਆ? ਉਹ ਤਾਂ ਮੰਜੇ ਤੋਂ ਥੱਲੇ ਆ। ਹਾਂਜੀ ਜੀ, ਆਪਾਂ ਕਰਦੇ ਪਏ ਆ ਕੰਮ ਕਾਰ ਘਰ ਦਾ ਤੇ ਨੰਨੂ ਸਾਡਾ ਬੈਠਾ ਹੋਇਆ ਬਾਹਰ। ਹਾਂਜੀ, ਤੇ ਅੱਜ ਆਪਾਂ ਲੈ ਆਂਦੀਆਂ ਸਾਰੀਆਂ ਤਾਜ਼ੀਆਂ ਸਬਜ਼ੀਆਂ, ਦੇਖ ਸਕਦੇ ਹੋ ਤੁਸੀਂ, ਸਾਰੀਆਂ ਹੀ ਤਾਜ਼ੀਆਂ ਸਬਜ਼ੀਆਂ, ਕੋਈ ਵੀ ਪੁਰਾਣੀ ਸਬਜ਼ੀ ਨਹੀਂ ਹੈਗੀ। ਨੰਨੂ ਸਾਡਾ ਬੈਠਾ ਹੋਇਆ ਆ ਮੰਜੇ ਤੇ। ਮੰਨੂ, ਕੀ ਕਰਦੇ? ਹਾਂਜੀ। ਅੱਛਾ, ਹੁਣ ਤੁਹਾਨੂੰ ਨਵਾ ਦਈਏ ਫੇਰ? ਹਾਂ। ਨਹਾਈਏ? ਹਾਂ। ਪੱਕਾ? ਪੱਕਾ। ਪੱਕਾ? ਦੁੱਧ ਪੀਣਾ। ਦੁੱਧ ਪੀਣਾ। ਹਾਂਜੀ। ਕੀ? ਹਾਂਜੀ। ਅੱਛਾ। ਆ ਇੱਥੇ ਨਹੀਂ ਚੱਲਣਾ, ਇੱਥੇ ਤਾਂ ਨੈਟ ਹੀ ਹੈ ਨਹੀਂ। ਚਲੋ ਤਾਂ ਨਹਾਈ ਵੀ ਚਲਾਉਣੀ ਆ। ਨੰਨੂ ਸਾਡੇ ਦਾ ਮੂੰਹ ਜਿਹੜਾ ਗੰਦਾ ਗੰਦਾ। ਆ ਜਾਓ ਤੁਸੀਂ, ਬਹਿ ਜਾਓ ਇਹਦੇ ਕੋਲ, ਮੈਂ ਲੈ ਆਨੀ ਵਾਪਸ ਆਣ ਕੇ। ਇਹਦੀ ਮੈਂ ਹਜੇ ਬੋਤਲ ਜਿਹੜੀ ਆ ਬੋਇਲ ਕਰਨੀ ਆ ਤੇ ਫਿਰ ਇਹਨੂੰ ਦੁੱਧ ਦੇਣਾ। ਔਰ ਦੇਖੋ ਕੀ ਕਰਦਾ ਗੰਦਾ। ਤੇ ਇੱਕ ਤਾਂ ਲਿਆਂਦੇ ਵੀ ਸਿੱਧੀਆਂ ਹੀ ਆ ਚੀਜ਼ਾਂ ਲਿਆਂਦੇ। ਅੱਛਾ ਜੀ, ਤੇ ਨੰਨੂ ਲਈ ਮੈਂ ਬਾਲ ਲਵਾਂ ਦੁੱਧ ਤੇ ਜਿਹੜੀ ਦੁੱਧ ਦੀ ਬੋਤਲ ਆ ਉਹ ਵੀ ਆਪਾਂ ਗਰਮ ਕਰ ਲਈਏ। ਸਾਡੀਆਂ ਤਾਂ ਜਿਹੜੀਆਂ ਬੋਤਲਾਂ ਆ। ਅੱਛਾ ਬੀਬੀ। ਚਲੋ ਜੀ, ਹੁਣ ਮੈਂ ਲੱਗੀ ਆ ਆਪਣੀ ਕਿਚਨ ਵੱਲ ਹੋਣ ਤੇ ਬਿਕਰਮ ਹੁਣੀ ਗਏ ਹੋਏ ਆ ਤੇ ਉਹ ਤੁਹਾਨੂੰ ਪਤਾ ਹੀ ਆ ਕਿ ਜ਼ਿਆਦਾ ਟਾਈਮ ਘਰੇ ਨਹੀਂ ਰਹਿੰਦੇ ਹੈਗੇ, ਜ਼ਿਆਦਾ ਬਾਹਰ ਹੀ ਹੁੰਦੇ ਆ। ਤੇ ਸਵੇਰ ਦੇ 4 ਵਜੇ ਦੇ ਗਏ ਹੋਏ ਆ ਮੰਡੀ ਉੱਠ ਕੇ, ਤੇ ਮੰਡੀ ਗਏ ਤੇ ਮੰਡੀ ਜਾ ਕੇ ਫਿਰ ਉਹ ਗਏ ਆਪਣੇ ਆਦਮਪੁਰ ਨੂੰ। ਮੱਖੀਆਂ ਸਾਡੇ ਬਹੁਤ ਆ, ਇਹਨੂੰ ਇਗਨੋਰ ਕਰ ਦਿਓ। ਤੇ ਸਾਡਾ ਇਰਾਦਾ ਕਿ ਅਸੀਂ ਇੱਥੇ ਇੱਕ ਐਗਜ਼ੌਸਟ ਫੈਨ ਲਵਾਈਏ ਤੇ ਐਗਜ਼ੌਸਟ ਫੈਨ ਲਵਾ ਕੇ ਫਿਰ ਥੋੜ੍ਹਾ ਜਿਹਾ ਸਾਨੂੰ ਨਾ ਅੰਦਰ ਇੱਥੇ ਗਰਮੈਸ਼ ਬਹੁਤ ਰਹਿੰਦੀ ਜ਼ਿਆਦਾ। ਐਗਜ਼ੌਸਟ ਫੈਨ ਆਪਾਂ ਲਵਾਵਾਂਗੇ। ਓਪਨ ਹੈਗੀ ਆ ਉਨੀ ਕੁ ਐਗਜ਼ੌਸਟ ਫੈਨ ਵਾਸਤੇ ਜਗ੍ਹਾ। ਤੇ ਬੋਤਲ ਆਪਾਂ ਭਰ ਦਿੱਤੀ ਆ ਤੇ ਹੁਣ ਆਪਾਂ ਕਰੀਏ ਕੰਮ ਕਾਰ ਘਰ ਦਾ ਤੇ ਲੈ ਲਓ ਸਾਡੇ ਦੀ ਫਰੂਟੀ। ਜੀ, ਮੈਂ ਲੱਗੀ ਆ ਹੁਣ ਰੋਟੀ ਬਣਾਉਣ ਤੇ ਰੋਟੀ ਬਣਾ ਕੇ ਫਿਰ ਆਪਾਂ ਕਰਾਂਗੇ ਕਿਚਨ ਸਾਫ਼। ਤੇ ਸਾਡੇ ਜਿਹੜੇ ਪ੍ਰਸ਼ਾਦੇ ਆ ਉਹ ਹਜੇ ਪਏ ਵੀ ਆ, ਕਿਉਂਕਿ ਰਾਤ ਜ਼ਿਆਦਾ ਅਸੀਂ ਰੋਟੀ ਖਾਧੀ ਨਹੀਂ ਤੇ ਪਈ ਹੋਈ ਆ। ਇਹ ਜਿਹੜੀ ਰਾਤ ਦੀ ਰੋਟੀ ਹੁੰਦੀ ਹੈ, ਮੈਂ ਖਾਂਦੀ ਹੁੰਦੀ ਆ, ਮੈਨੂੰ ਟੇਸਟੀ ਲੱਗਦੀ ਆ। ਤੇ ਹੁਣ ਆਪਾਂ ਰੋਟੀ ਬਣਾ ਲਈਏ ਤੇ ਹੋ ਜਾਈਏ ਫ੍ਰੀ। ਤੇ ਬਿਕਰਮ ਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਆ ਸਕਦੇ ਆ ਤੇ ਉਹਨਾਂ ਨੇ ਆਣ ਕੇ ਖਾਣੀ ਆ ਰੋਟੀ, ਉਹਨਾਂ ਨੂੰ ਲੱਗੀ ਹੋਣੀ ਭੁੱਖ। ਹਾਂਜੀ ਜੀ, ਆਪਾਂ ਬਣਾ ਚੁੱਕੇ ਆ ਰੋਟੀ ਤੇ ਤੁਸੀਂ ਗਰਮੀ ਮੈਨੂੰ ਦੇਖ ਸਕਦੇ ਹੋ ਕਿੰਨੀ ਆ ਚੁੱਕੀ ਆ। ਤੇ ਰੋਟੀ ਬਣਾਉਣੀ ਬਹੁਤ ਇੱਥੇ ਔਖੀ ਆ, ਕਿਉਂਕਿ ਇੱਧਰ ਸਾਰੇ ਪਾਸੇ ਨਾ ਉਹ ਆ ਜਿੱਦਾਂ ਬੰਦ ਹੀ ਆ ਸਾਰਾ, ਤੇ ਬਸ ਸਿਰਫ ਇੱਧਰਲੀ ਸਾਈਡ ਤੋਂ ਹਵਾ ਆਉਂਦੀ ਆ, ਬੂਹੇ ਦੀ ਸਾਈਡ ਤੋਂ। ਤੇ ਬਾਕੀ ਤੁਹਾਨੂੰ ਪਤਾ ਹੀ ਆ ਕਿ ਹੁਣ ਆਪਾਂ ਰੋਟੀ ਬਣਾ ਚੁੱਕੇ ਆ ਤੇ ਰੋਟੀ ਬਣਾ ਕੇ ਹੁਣ ਆਪਾਂ ਕਰਨੀ ਹੈ ਕਿਚਨ ਦੀ ਸਫਾਈ। ਕਿਚਨ ਦੀ ਸਫਾਈ ਕਰਕੇ ਫਿਰ ਆਪਾਂ ਬਾਅਦ ਚੋਂ ਕੰਮ ਖਤਮ ਕਰਕੇ ਫਿਰ ਆਪਾਂ ਖਾਵਾਂਗੇ ਰੋਟੀ। ਤੇ ਰੋਟੀ ਪਾਣੀ ਖਾ ਕੇ, ਨਹਾ ਨੂਹ ਕੇ ਫਿਰ ਰੋਟੀ ਖਾਵਾਂਗੇ, ਹਜੇ ਨਹੀਂ। ਤੇ ਬਸ ਹੋ ਜਾਈਏ ਫ੍ਰੀ ਤੇ ਕਰ ਲਈਏ ਕੰਮ ਕਾਰ। ਤੇ ਬਿੱਕੂ ਹੁਣੀ ਗਏ ਹੋਏ ਜੰਡੂ ਸਿੰਘੇ, ਉਹਨਾਂ ਨੂੰ ਤਾਂ ਲੱਗ ਜਾਣਾ ਟਾਈਮ। ਸੋ ਇਸ ਕਰਕੇ ਸੋਚਿਆ ਵੀ ਚਲੋ ਰੋਟੀ ਬਣਾ ਹੀ ਲਈਏ ਅਸੀਂ ਤਾਂ ਵੀ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਆ। ਹਜੇ ਉਹਨਾਂ ਨੇ ਵੀ ਪਤਾ ਨਹੀਂ ਕੁਛ ਖਾਧਾ ਆ ਕਿ ਨਹੀਂ ਖਾਧਾ, ਤੇ ਸਵੇਰ ਦੀ ਇਕੱਲੀ ਚਾਹ ਪੀ ਕੇ ਗਏ ਸੀਗੇ। ਤੇ ਬਾਕੀ ਜਦੋਂ ਆਉਂਦੇ ਆ ਦੇਖਦੇ ਆ ਵਿਚਾਰੇ ਦਾ ਕੀ ਹਾਲ ਹੁੰਦਾ ਹੋਣਾ। ਤੇ ਤੁਹਾਡੇ ਨਾਲ ਕਰਦੇ ਆ ਆਪਾਂ ਗੱਲਬਾਤ। ਤੇ ਰੋਟੀ ਪ੍ਰਸ਼ਾਦਾ ਵਗੈਰਾ ਬਣ ਚੁੱਕਿਆ ਤੇ ਹੁਣ ਆਪਾਂ ਧੋ ਦਈਏ ਬਰਤਨ। ਬਰਤਨ ਧੋ ਕੇ ਫਿਰ ਆਪਾਂ ਕਰ ਲਈਏ ਕਿਚਨ ਸਾਫ਼। ਕਿਚਨ ਸਾਫ਼ ਕਰਕੇ ਫਿਰ ਆਪਾਂ ਨਹਾ ਲਈਏ। ਚਲੋ ਜੀ, ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ ਤੇ ਬਣੇ ਰਹੋ ਵਲੌਗ ਦੇ ਨਾਲ। ਸੋ ਜੀ, ਆਪਾਂ ਨਹਾ ਧੋ ਕੇ ਕੰਮ ਕਾਰ ਕਰਕੇ ਹੋ ਚੁੱਕੇ ਆ ਫ੍ਰੀ ਤੇ ਆਪਾਂ ਆ ਗਏ ਆ ਬਾਹਰ। ਹੁਣ ਮੰਮਾ ਲੱਗੇ ਆ ਖਾਣ ਰੋਟੀ ਤੇ ਮੈਂ ਕਿਹਾ ਮੰਮਾ ਤੁਸੀਂ ਪਹਿਲਾਂ ਰੋਟੀ ਖਾਇਓ, ਫਿਰ ਜਦੋਂ ਮੈਨੂੰ ਭੁੱਖ ਲੱਗੂਗੀ ਫਿਰ ਮੈਂ ਖਾ ਲੂੰਗੀ ਅੰਦਰ ਬੈਠ ਕੇ ਰੋਟੀ। ਤੇ ਆਪਾਂ ਹੁਣ ਹੋ ਗਏ ਆ ਫ੍ਰੀ ਤੇ ਬੈਠੇ ਹੋਏ ਆ ਸਬਜ਼ੀ ਤੇ, ਗਾਹਕ ਆਈ ਜਾਂਦੇ ਆ ਤੇ ਕੰਮ ਚਲਾਈ ਜਾਂਦੇ ਆ। ਤੇ ਬਸ ਇੱਦਾਂ ਹੈ ਕਿ ਹੁਣ ਬਿਕਰਮ ਦੀ ਵੇਟ ਹੁੰਦੀ ਪਈ ਆ ਕਿ ਕਦੋਂ ਆਉਣਗੇ, ਕਦੋਂ ਨਹੀਂ। ਤੇ ਤੁਹਾਨੂੰ ਪਤਾ ਹੀ ਆ ਕਿ 2 ਦਿਨ ਹੋ ਗਿਆ ਘਰੇ ਨਹੀਂ ਜ਼ਿਆਦਾ ਰਹਿੰਦੇ ਪਏ ਹੈਗੇ। ਤੇ ਆਪਾਂ ਉਹਨਾਂ ਨੂੰ ਕਰ ਲਈਏ ਫੋਨ ਫਾਨ ਤੇ ਪੁੱਛੀਏ ਕੁਛ ਖਾਧਾ ਪੀਤਾ ਵੀ ਹੈ ਕਿ ਨਹੀਂ। ਤੇ ਤੁਹਾਡੇ ਨਾਲ ਕਰਦੇ ਹਾਂ ਆਪਾਂ ਗੱਲਬਾਤ।
ਨੰਨੂ ਨੂੰ ਬਚਾਓ, ਨੰਨੂ ਆ ਜਾਓ, ਬਚਾਓ। ਓਏ ਹੋਏ ਹੋਏ ਹੋਏ। ਕਰਦਾ ਦੇਖੋ ਕੀ ਆ ਡਰਾਮੇ। ਹੁਣ ਡਰਾਮੇ ਇੰਨੇ ਕਾਹਦੇ ਕਰਦਾ? ਹਾ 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 ਹਾ। ਆਜੋ ਆ, ਦੁੱਧ ਪੀ ਲਓ ਇੱਥੇ ਆਣ ਕੇ।
ਹੈਂ?
ਗੱਡੀ ਤੇ ਚੱਲਾ।
ਚਲਾ। ਚਲਾ ਲਾ। ਹਾਂ, ਸੋਹਣੀ ਗੱਡੀ ਚਲਾ। ਅੱਜ ਕੀ ਬਣਾਉਣਾ ਆਪਾਂ ਸਬਜ਼ੀ ਸੁਬਜੀ?
ਨਹੀਂ ਚੱਲਾ, ਚੱਲਾ ਗੱਡੀ ਤੇ। ਜੋ ਮਰਜ਼ੀ ਬਣਾ ਲਓ, ਆ ਸਾਰਾ ਕੁਝ ਪਿਆ।
ਆਪਾਂ ਹੈਂ? ਗੋਭੀ ਬਣਾ ਲਈ ਜਿਹੜੀ ਪਈ ਅੰਦਰ।
ਹੋਰ ਸਾਡੀ ਸਬਜ਼ੀ।
ਹੈਂ? 10 ਫੁੱਲ ਤੂੰ ਬਣਾ ਲਈ।
ਹਾਂ, ਮੈਂ ਲੰਗਰ ਲਾਉਣਾ। ਆਹੋ, ਮੈਂ ਲੰਗਰ ਲਾਉਣਾ।
ਏਦਾਂ ਕਰੀ ਨਾ, ਉਹ ਕਰੀ ਜਾਈ। ਇਹ ਆਹ ਰੋਜ਼ ਲਾਉਂਦੇ ਨੇ।
ਉਹਨੇ ਚੱਕ ਕੇ ਕਰਤੀਆਂ ਮੰਮੀ ਦੀਆਂ ਚੱਪਲਾਂ।
ਮਿੱਟੀ ਪਾਉਂਦਾ ਘੜੀ ਘੜੀ ਦੀ।
ਹੈਂ?
ਹਾਂ, ਤੇ ਮਿੱਟੀ ਲੈ ਲੋ।
ਬੱਸ ਆ ਗਈ, ਬੱਸ ਵਾਲਿਓ ਸਬਜ਼ੀ ਲੈ ਜਾਓ ਸਾਰੀ।
ਆਹੋ, ਗੋਭੀ। ਤੋਲੇ ਕਿੰਨੇ ਲੱਗ ਗਏ? ਯੈਲੋ ਹਨਾ?
ਨਿਕਲ ਗਈ ਚੱਕਰ ਗਏ ਦੋ ਤਿੰਨ ਨਿਕਲ ਗਏ।
ਹਲਵਾ ਵੀ ਵਧੀਆ ਹੈ ਨਾ। ਨਹੀਂ, ਇੱਥੇ ਰੱਖ ਵੀ ਇੱਦਾਂ ਤਾਂ। ਹਾਂ, ਠੀਕ ਆ।
ਹੂੰ।
ਹਦਵਾਣੇ ਨੀ ਅੱਜ ਵੀ ਕੇ ਨਾ।
ਹਦਵਾਣੇ ਦਿਓ।
ਕੀ ਕਰਨੇ?
ਇੱਥੇ ਰੱਖ ਦਿਓ।
ਲੈ, ਮੇਰੀ ਤਾਂ ਬਾਂਹ ਵੀ ਟੁੱਟੀ ਆ, ਚੱਕੇ ਨੀ ਹੁੰਦਾ ਹਦਵਾਣਾ।
ਚਲੋ ਜੀ। ਹਦਵਾਣੇ ਜਿਹੜੇ ਆ ਫੇਰ ਪਕਾ ਗਈ। ਅੱਜ ਸਾਡੇ ਨਿੰਬੂ ਨੀ ਸੇਲ ਹੋਏ।
ਅੱਜ ਕਿਸੇ ਨੂੰ ਗਰਮੀ ਘੱਟ ਲੱਗੀ ਹੋਣੀ ਆ।
ਕੱਲ ਤਾਂ ਗਰਮੀ ਨਹੀਂ, ਕੱਲ ਬਹੁਤ ਹੀ ਗਰਮੀ ਬਾਬਾ।
ਆਹੋ, ਅੱਜ ਏਦਾਂ ਹੀ ਹੋਈ। ਹਨਾ?
ਹਾਂ
ਆਹ ਨਹੀਂ, ਬੋਰੀ ਦਿੱਤੀ ਕਰਕੇ ਨਾ ਭਿੰਡੀਆਂ ਸਹੀ ਰਹੀਆਂ।
ਹਾਂ, ਹਾਂਜੀ।
ਹਨਾ? ਇਹਨਾਂ ਤੇ ਪਾਣੀ ਫੇਰ ਛੜਕਾ ਦੇਣਾ ਮੈਂ ਏਦਾਂ ਹੀ।
ਹੈਂ?
ਪਾਣੀ ਛੜਕਾ ਇੱਥੇ ਬੋਰੀ ਤੇ, ਫੇਰ ਸਬਜ਼ੀ ਸਹੀ ਰਹਿੰਦੀ
ਅੱਛਾ। ਗੋਭੀ ਤਾਜ਼ੀ ਸਾਡੀ ਹੋਰ ਤਰ੍ਹਾਂ ਦੀ ਹੋ ਗਈ ਆ।
ਹੈ।
ਹੋਰ ਤਰ੍ਹਾਂ ਦੀ ਹੋ ਗਈ।
ਪਤਾ ਨੀ ਇਹ ਜਿਹੜੀ ਅੱਜ ਆਂਦੀ ਉਹਦਾ ਵੀ ਇਹੀ ਹਾਲ, ਗਰਮੀ ਨੇ ਭਾਵੇਂ ਬਿੱਤਲੇ ਫਿਰਦੀਆਂ ਸਬਜ਼ੀਆਂ।
ਟਮਾਟਰ ਦੱਸਿਓ ਵੀ 20 ਰੁਪਏ ਕਿੱਲੋ ਕਿੱਥੇ ਆ?
ਹੈ ਅੰਮੀ, ਅੱਜ ਅੰਕਲ ਮੈਨੂੰ ਇੱਕ ਕਹਿੰਦੇ, ਇੱਕ ਅੰਕਲ ਮੈਨੂੰ ਕਹਿੰਦੇ 20 ਰੁਪਏ ਟਮਾਟਰ ਆ।
ਹੈਂ? ਨੰਨੂ। ਉਹੀ ਕਹਿੰਦਾ ਹੀ ਯਾਰ ਪਹਿਲਾਂ ਹੈ।
ਕਿਹੜੇ?
ਜਿਹੜਾ ਉਹ।
ਦੋ ਜਣਿਆਂ ਨੇ ਕਿਹਾ।
ਅੱਛਾ।
ਇੱਕ ਤਾਂ ਉਹ ਜਿਹੜਾ ਉਹ ਸੀਗਾ,
ਹਾਂ।
ਉਹਨੇ ਕਿਹਾ, ਕਹਿੰਦਾ ਮੈਨੂੰ 20 ਰੁਪਏ ਦੇਣੇ ਆ ਤਾਂ ਕਹਿੰਦਾ ਦੇ ਦੋ, ਨਹੀਂ ਤਾਂ ਕਹਿੰਦਾ ਰਹਿਣ ਦੋ।
ਨਹੀਂ, ਟਮਾਟਰ ਤਾਂ ਥੋੜਾ ਹੋ ਗਿਆ ਹੈ।
ਹੋ ਗਿਆ?
ਹੂੰ।
ਅੱਛਾ।
ਕਿਉਂਕਿ ਟਮਾਟਰ ਹੁਣ ਜ਼ਿਆਦਾ ਹੋ ਗਿਆ ਨਾ, ਜਦੋਂ ਇਹ ਨਹੀਂ ਮਿਲਦੇ, ਥੋੜੇ ਘੱਟ ਮਿਲਦੇ ਆ, ਉਦੋਂ ਮਹਿੰਗੇ ਹੁੰਦੇ ਆ।
ਅੱਛਾ ਅੱਛਾ। Okay okay.
ਹਾਂ, ਉਹ ਰੇਟ ਥੋੜਾ ਘਟਿਆ ਇਹਨਾਂ ਦਾ। ਆ ਜਿੱਦਾਂ ਹੁਣ ਭਿੰਡੀਆਂ ਦਾ।
ਜਾਂ ਤਾਂ ਇਦਾਂ ਹੋਵੇ ਨਾ ਕਿ ਜਾਂ ਤਾਂ ਬਈ ਸਬਜ਼ੀ ਹੋਵੇ, ਬਈ ਸਬਜ਼ੀ ਸਾਡੇ ਬਈ ਨਹੀਂ, ਸਾਰੀਆਂ ਫਰੈਸ਼ ਸਬਜ਼ੀਆਂ, ਸਾਰੀਆਂ ਤਾਜ਼ੀਆਂ ਸਬਜ਼ੀਆਂ ਆ।
ਹੈਗੀ ਤਾਂ ਤਾਜ਼ੀ ਆ।
ਕੋਈ ਇਹ ਨਹੀਂ ਆ ਕਿ ਕੋਈ ਵੀ ਮਤਲਬ ਕੱਲ ਦੀ ਚੀਜ਼ ਪਈ ਆ। ਇੱਥੇ ਜਿੰਨੀ ਵੀ ਚੀਜ਼ ਪਈ ਆ ਸਾਰੀ ਫਰੈਸ਼ ਪਈ ਆ।
ਹਾਂ।
ਸਿਰਫ ਜਿਹੜੇ ਆਲੂ ਤੇ ਪਿਆਜ਼ ਆ, ਸਿਰਫ ਇਹ ਪਏ ਆ ਕੱਲ ਦੇ।
ਇਹ ਕਿਹੜਾ ਖਾਣਾ?
ਹਾਂ, ਇਹ ਕੱਲ ਦੇ ਪਏ ਤੇ ਇਹ ਨਹੀਂ ਵੀ ਬਾਕੀ ਸਾਰੀ ਸਬਜ਼ੀ ਤਾਜ਼ੀ, ਮਿਰਚਾਂ ਤੋਂ ਲੈ ਕੇ ਹਰ ਇੱਕ ਚੀਜ਼ ਜਿਹੜੀ ਆ ਅਵੇਲੇਬਲ ਹੈਗੀ। ਤੁਸੀਂ ਜੇ ਕਿਸੇ ਨੇ ਕੋਰੀਅਰ ਕਰਾਉਣਾ ਹੈ ਅੰਮਾ, ਜੇ ਕਿਸੇ ਨੇ ਕੋਰੀਅਰ ਕਰਾਉਣਾ, ਪਾਣੀ ਪੀਣਾ ਆ?
ਨਾ ਤੇਰੇ ਕਾਂਟੇ ਚੜ ਜਾਣੇ। ਹਾਂ। ਸਬਜ਼ੀ ਸਬਜ਼ੀ ਦਾ।
ਚੱਲ ਮੈਂ ਕਿਹਾ ਜੇ ਕਿਸੇ ਨੇ ਕੋਰੀਅਰ ਕਰਾਉਣਾ ਕਰਾ ਲਓ।
ਸਬਜ਼ੀ ਦਾ। ਉਹਨੇ ਤਾਂ ਕੋਰੀਅਰ ਤੇ ਪੈਸੇ ਲੱਗ ਜਾਣੇ ਆ ਸਬਜ਼ੀ ਦੇ। ਇੰਨੇ ਸਬਜ਼ੀ ਦਾ ਕੋਰੀਅਰ ਤੇ ਲੱਗ ਜਾਣੇ।
ਪਹਿਲਾਂ ਤਾਂ ਕਹਿੰਦਾ ਦੁੱਧੂ ਪੀਣਾ, ਫਿਰ ਕਹਿੰਦਾ ਤੂੰ ਪਾਣੀ।
ਇਹ ਕਹੇ ਦੁੱਧ ਤੇਰਾ ਉਹ ਪਿਆ।
ਚਲੋ ਚੱਲ ਚੱਲ, ਤੈਨੂੰ ਨਵਾਵਾਂ।
ਬੋਤਲ ਚ ਦੁੱਧ ਉਹ ਦੇ।
ਚਲੋ ਨਾਲੇ ਪਾਣੀ ਪੀ ਕੇ ਆਉਣੀ ਆ, ਨਾਲੇ ਪਾਣੀ ਤੈਨੂੰ ਲੈ ਕੇ ਦੇਣੀ, ਨਾਲੇ ਤੈਨੂੰ ਨਵਾ ਕੇ ਆਉਣੀ।
ਹੁਣ ਲੜਾਈ ਜਾ।
ਚਲੋ ਉੱਥੇ ਬੈਠ ਆ ਉੱਥੇ
ਜਿੰਨੀ ਵਾਰ ਨਲਾਈ ਜਾਊਂਗੀ, ਲਿਬੜੀ ਜਾਣਾ ਉਹਨੇ।
ਬੈਠ, ਤੈਨੂੰ ਪਾਣੀ ਲੈ ਕੇ ਦਿੰਨੀ ਆ। ਨੰਨੂ ਲਈ ਲੈ ਆਈਏ ਪਾਣੀ।
ਨਾ ਲੈ। ਉਹਦੀ ਆ ਭਰ ਲਈ ਇੱਕ ਇੱਕ ਬੋਤਲ।
ਇਹ ਚ ਥੋੜਾ ਦੇਣਾ ਇਹਨੂੰ।
ਇਹ ਨਹੀਂ, ਸਬਜ਼ੀ ਦੇ ਪਾਉਣ ਇੱਕ ਬੋਤਲ ਪਾਣੀ ਦੀ ਚੱਕ ਲਈ।
ਨੰਨੂ ਲਈ ਲੈ ਆਈਏ ਪਾਣੀ।
ਮੈਂ ਜੇ ਤੂੰ ਇੱਕ ਸੇਕਾ ਕਰੇ,
ਕੀ?
ਜੇ ਤੂੰ ਚਾਹ ਬਣਾ ਲਿਆ, ਤੇਰੀਆਂ ਨੀ ਅੱਖਾਂ ਮੀਟ ਹੁੰਦੀਆਂ? ਮੇਰੀਆਂ ਮੀਟ।
ਮੇਰੀਆਂ ਨਹੀਂ ਹੁੰਦੀਆਂ। ਮੈਂ ਚਾਹ ਤੇ ਨਹੀਂ ਨਾ ਗਿੱਜੀ ਹੋਈ ਹੈਗੀ। ਇਹ ਚਾਹ ਤੇ ਗਿੱਜੇ ਇਹਨਾਂ ਦੀਆਂ ਤਾਂ ਅੱਖਾਂ ਬੰਦ ਹੁੰਦੀਆਂ। ਅਸੀਂ ਚਾਹ ਤੇ ਨਹੀਂ ਗਿੱਜੇ ਹੈਗੇ। ਆ ਮੇਰੀ ਜਿਹੜੀ ਇੱਕ ਆਹ ਆ, ਇਹ ਜਿਹੜੀ ਹੈ ਉਤਰਦੀ ਰਹਿੰਦੀ ਕਿਉਂਕਿ ਬਾਹਾਂ ਜਿਹੜੀਆਂ ਮੇਰੀਆਂ ਪਤਲੀਆਂ ਹੋ ਗਈਆਂ ਆ। ਬਾਹਾਂ ਮੇਰੀਆਂ ਇੰਨੀਆਂ ਇੰਨੀਆਂ ਕੁ ਰਹਿ ਗਈਆਂ। ਮੂੰਹ ਫੇਸ ਵੀ ਤੁਸੀਂ ਮੇਰਾ ਦੇਖ ਸਕਦੇ ਹੋ ਤੇ ਮੇਰੇ ਫੇਸ ਤੇ ਬਹੁਤ ਜ਼ਿਆਦਾ ਮਤਲਬ ਫੇਸ ਵੀ ਖਰਾਬ ਹੋ ਗਿਆ ਆ। ਹੁਣ ਇਹਨਾਂ ਨੂੰ ਚਾਹ ਬਣਾ ਕੇ ਦੇਣੀ ਪੈਣੀ ਆ। ਮੇਰਾ ਮੁੰਡਾ ਮੰਗਦਾ ਪਾਣੀ, ਉਹਨੂੰ ਪਾਣੀ ਦੇਣਾ ਪੈਣਾ ਹਲੇ। ਇਹਨਾਂ ਜੋਗੀ ਇਕੱਲੀ ਬਣਾ ਕੇ ਦੇਣੀ ਚਾਹ, ਕਿਉਂਕਿ ਫਿਰ ਬਾਅਦ ਚੋਂ ਚਾਹ ਜਿਹੜੀ ਆ ਪਈ ਰਹਿੰਦੀ ਆ ਤੇ ਪੀ ਹੁੰਦੀ ਨਹੀਂ ਆ।
ਜੀ ਆਪਾਂ ਬਣਾ ਲਈਏ ਚਾਹ ਤੇ ਲੈ ਕੇ ਚੱਲੇ ਆ ਪਾਣੀ ਵੀ। ਤੇ ਹੁਣ ਆਪਾਂ ਲਾ ਦਈਏ 10 ਮਿੰਟ ਫੋਨ ਚਾਰਜਰ ਤੇ, ਬਹੁਤ ਜ਼ਿਆਦਾ ਲੋ ਹੋ ਚੁੱਕਿਆ ਆ। ਸੋ ਇਸ ਕਰਕੇ ਹੁਣ ਆਪਾਂ ਫੋਨ ਜਿਹੜਾ ਚਾਰਜਰ ਲਾ ਕੇ ਤੇ ਹੁਣ ਆਪਾਂ ਚੱਲੇ ਆ ਬਾਹਰ ਨੂੰ। ਮੰਮਾ ਹੁਣਾਂ ਕੋਲ ਤਾਂ ਉਹਨਾਂ ਨੂੰ ਦਈਏ ਚਾਹ ਤੇ ਮਨਵੀਰ ਨੂੰ ਦਈਏ ਪਾਣੀ।
ਕੌਣ?
ਕੌਣ?
ਇਹ ਕੌਣ? ਹਾਏ ਮੇਰੇ ਮੁੰਡੇ, ਕੀ ਹੋਇਆ?
ਓਫੋ,
ਟਰੈਕਟਰ ਆ ਗਿਆ ਏਦਾਂ। ਆਏ ਠਹਿਰ।
ਇਹਨੂੰ ਲੈ ਕੇ ਨਹੀਂ ਦੇਣੀ ਫਿਰ ਕੁਲਫੀ।
ਉਹ ਤੇ ਕੁਲਫੀ ਵਾਲਾ ਭਾਈ ਆ ਗਿਆ, ਤੈਨੂੰ ਕੁਲਫੀ ਨਹੀਂ। ਉਹ ਤੇ ਆ ਗਿਆ, ਉਹ ਤੇ ਆ ਗਿਆ, ਇੱਥੇ ਆਉਂਦਾ
ਲੈਣੀ ਆ ਕੁਲਫੀ? ਫਿਰ ਸਾਰੀ ਮੰਗੋ। ਚੱਲ ਮੰਗ ਸਾਰੀ ਫਿਰ।
ਆ ਗਿਆ।
ਉਧਰਲੀ ਸਾਈਡ ਸੀਗਾ ਉਹ ਉੱਥੇ।
ਉਹਨੂੰ ਉਧਰ ਗਈਆਂ ਵੀ
ਕੁਲਫੀ ਲੈਣੀ ਆ?
ਉਹ ਜਿਹੀ ਲੱਗੇ ਲੈਣ ਭਾਈ ਤੋਂ ਕੁਲਫੀ ਦੇ ਦੇ।
ਕਰਦਾ ਦੇਖੋ ਮੰਮੀ ਵੀ।
ਨਖਰੇ ਦੇਖੇ ਦੇ। ਟਰੈਕਟਰ ਆ ਗਿਆ।
ਕੁਲਫੀ ਲੈਣੀ ਹੈ। ਓ ਭਾਈ ਆ ਜਾ ਭਰਾਵਾ, ਸਾਡਾ ਮੁੰਡਾ ਜਿਹੜਾ ਰੋਈ ਜਾਂਦਾ।
ਉੱਥੇ ਹੁਣ ਕਿੰਨੇ ਇਹਨੂੰ ਕੁਲਫੀ ਲੈ ਕੇ ਦੇਣੀ, ਇਹਨੂੰ ਉਹ ਆਈਸਕ੍ਰੀਮ ਨਹੀਂ ਲੈ ਕੇ ਦੇਣੀ।
ਕਿੰਨੇ ਵਾਲੀ ਆ? ਆ ਉਹੀ ਹੈ ਮਟਕੇ ਵਾਲੀ ਹੁੰਦੀ ਮਾਂ। ਚੱਲ ਲੈ ਲੈ ਤੂੰ ਕੁਲਫੀ। ਮਿਲ ਗਈ ਕੁਲਫੀ? ਮੈਂ ਨਾ ਸ਼ੇਰ ਬੱਬਰ।
ਲੂਣ ਜਿਹਾ
ਤੁਸੀਂ ਨਹੀਂ ਕਹਿੰਦਾ ਕੁਲਫੀ ਲੈਣੀ।
ਆ ਦੇ ਸਾਡੀ।
ਮੈਨੂੰ ਕਹਿੰਦਾ ਤੁਸੀਂ ਨਹੀਂ ਕੁਲਫੀ ਲੈਣੀ। ਮੈਂ ਵੀ, ਮੈਨੂੰ ਤੁਸੀਂ ਦਓਗੇ। ਖਾ ਲਵਾਂ ਮੈਂ? Thank you. ਆ ਲਓ।
ਹੈਲੋ।
ਖਾ ਲਓ ਤੁਸੀਂ। ਮੇਰਾ ਪੁੱਤ ਕਹਿੰਦਾ ਹਾਂਜੀ ਪੁੱਤ ਬਸ।
ਹੂੰ
ਤੇਰੇ ਪਾਪਾ ਕਹਿੰਦੇ ਹੁੰਦੇ ਆ ਜਦੋਂ ਵੀ ਮੈਨੂੰ ਚੀਜ਼ ਮੰਗਦਾ ਉਹਨਾਂ ਨੂੰ ਲੈ ਕੇ ਦੇ ਦਿਆ ਕਰ, ਠੀਕ ਆ? ਜਦੋਂ ਪਾਪਾ ਤੁਹਾਡੇ ਕਹਿੰਦੇ ਆ ਕਿ ਜਦੋਂ ਮੰਨੂ ਚੀਜ਼ ਮੰਗਦਾ ਹੁੰਦਾ ਨਾ, ਮੰਨੂ ਨੂੰ ਲੈ ਦਿਆ ਕਰ, ਫਿਰ ਮੈਂ ਤੈਨੂੰ ਤਾਂ ਲੈ ਕੇ ਦਿੰਦੀ ਹੁੰਨੀ ਆ, ਠੀਕ ਆ?
ਹੂੰ ਹਾਂ, ਭੰਗੜੇ ਪਾਉਣ ਵਾਲੇ। ਆਏ
ਮੈਨੂੰ ਦਾਦੀ ਨੇ ਦੇਤੀ।
ਲੂਣ ਜਿਹਾ ਨਹੀਂ ਆਉਂਦਾ ਹੈ ਨਾ? ਲੂਣ ਕਾਹਦੇ ਆ?
ਇਹ ਏਦਾਂ ਨਾ ਵਿੱਚ ਪਈ ਰਹਿੰਦੀ ਹੈ ਨਾ ਏਦਾਂ ਕਰਕੇ। ਆਹ ਤੇ ਚੂਹਾ,
ਇਹ ਰਾਤ ਨੂੰ ਨਿਕਲ ਕੇ ਤੁਰੇ ਫਿਰਦੇ।
ਜਲਦੀ ਖਾ। ਜੀ ਮਨਵੀਰ ਮੇਰਾ ਸੌਂ ਚੁੱਕਿਆ ਆ, ਤੁਸੀਂ ਦੇਖ ਸਕਦੇ ਹੋ। ਨੰਨੂ ਚਲ ਗਿਆ ਬੋਟ, ਮੈਨੂੰ ਖਾ ਲਓ।
ਮੈਨੂੰ ਸਾਡਾ ਸੌਂ ਗਿਆ ਆ ਤੇ ਮੈਨੂੰ ਕਹਿੰਦਾ ਕੂਲਰ ਚਲਾ ਕੇ ਦਿਓ। ਫਿਰ ਮੈਂ ਇਹਨੂੰ ਕੂਲਰ ਚਲਾ ਕੇ ਦਿੱਤਾ। ਫਿਰ ਕਹਿੰਦਾ ਕਿ ਉਹਦੇ 'ਚ ਪਾਣੀ ਵੀ ਪਾਓ। ਮੈਂ ਕਿਹਾ ਕੂਲਰ 'ਚ ਪਤਾ ਮੇਰੇ ਤੋਂ ਤਾਂ ਪਾਣੀ ਪੈਣਾ ਨਹੀਂ, ਤੇ ਤੇਰੇ ਪਾਪਾ ਜਦੋਂ ਆਊਗੇ ਨਾ, ਕੂਲਰ 'ਚ ਪਾਣੀ ਉਹੀ ਪਾਉਣਗੇ। ਤੇ ਓਨਾ ਟਾਈਮ ਟਿਕਿਆ ਨਹੀਂ ਜਿੰਨੇ ਟਾਈਮ ਇਹਨੇ ਕੂਲਰ 'ਚ ਪਾਣੀ ਨਹੀਂ ਪਾਇਆ। ਤੇ ਮੈਂ ਇਹਨੂੰ ਕੂਲਰ 'ਚ ਪਾਣੀ ਪਾ ਕੇ, ਥੋੜਾ ਜਿਹਾ ਮੱਗ ਜਿਹਾ ਦੇ ਨਾਲ ਇਹਨੂੰ ਪਾਣੀ ਪਾ ਕੇ ਦੇਤਾ ਵੀ ਚੱਲ ਇਹਨੂੰ ਇੰਨਾ ਕੁ ਹੋਊਗਾ ਕਿ ਹਾਂ ਮੇਰੇ ਲਈ ਪਾਣੀ ਪਾਤਾ ਹੈ ਕੂਲਰ 'ਚ। ਤੇ ਹੁਣ ਮੈਨੂੰ ਲੱਗਦਾ ਆ ਗਏ ਬਾਹਰ ਗਾਹਕ। ਯੈਸ। ਵਲੌਗ।
ਸਾਡੇ ਆ ਗਏ ਗਾਹਕ। ਪ੍ਰੀਤੀ ਨੂੰ ਮਾਰਨੀ ਪਈ ਆਵਾਜ਼ ਵੀ ਜਾ ਕੇ ਤੋਲ ਕੇ ਸਬਜ਼ੀ ਦੇ। ਮਨਵੀਰ ਸਾਡਾ ਗਿਆ ਸੌਂ। ਇਹ ਆਓ ਮੰਨੂ, ਮੰਨੂ ਕਿੱਥੇ ਸੁੱਤਾ? ਆਓ ਸੌਂ ਗਿਆ। ਤੇ ਪ੍ਰੀਤੀ ਆਪਣੀ ਸਕੰਜਵੀ ਦੀ ਤਿਆਰੀ ਕਰਦੀ ਪਈ ਹੈ। ਮੂੰਹ ਹੀ ਸੁੱਕੀ ਜਾਂਦਾ, ਮੂੰਹ ਹੀ ਦਰਦ ਮੋਣ। ਪਾਣੀ ਪੀ ਜਾਈਦਾ। ਅਜੇ ਬਣਾਉਣੀ ਸ਼ੁਰੂ ਕੀਤੀ ਨਹੀਂ ਲੱਗਦੀ। ਹਾਂ, ਅਜੇ ਨਹੀਂ ਸ਼ੁਰੂ ਹੋਇਆ ਕੰਮ। ਸਪੀਡ ਆ ਕੰਮ ਅਜੇ ਨਹੀਂ ਸ਼ੁਰੂ ਹੋਇਆ। ਆਪਾਂ ਜਦ ਤੱਕ ਪਾਣੀ ਪੀ ਕੇ ਗੁਜ਼ਾਰਾ ਕਰਦੇ ਆ। ਚੱਕ। ਕਿਉਂਕਿ ਅਜੇ ਪ੍ਰੀਤੀ ਨੇ ਸਕੰਜਵੀ ਦੀ ਤਿਆਰੀ ਕਰਨੀ ਆ। ਕਿੰਨਾ ਨਹਾਈ ਜਾਓ, ਫੇਰ ਉਹੀ ਹਾਲ। ਚੱਲ। ਸਾਡਾ ਹੋਇਆ ਪਿਆ ਬੁਰਾ ਹਾਲ ਗਰਮੀ। ਬਿਕਰਮ ਮੇਰਾ ਵਿਚਾਰਾ ਅੱਜ ਸਵੇਰ ਦਾ ਘਰੇ ਨਹੀਂ ਆਇਆ। ਰੋਟੀ ਪਾਣੀ ਕਿੱਥੇ ਖਾਂਦਾ।
ਜੀ ਮੈਂ ਲੱਗੀ ਆ ਤਰਬੂਜ ਫਰਿੱਜ 'ਚ ਰੱਖਣ ਤੇ ਆਪਾਂ ਹੁਣ ਜਿਹੜੀ ਆ ਸ਼ਿਕੰਜਵੀ ਉਹ ਆਪਾਂ ਬਣਾਈਏ, ਬਣਾ ਕੇ ਤੇ ਫਿਰ ਮੰਮੀ ਨੂੰ ਦਈਏ, ਕਿਉਂਕਿ ਮੰਮੀ ਦਾ ਬਹੁਤ ਬੁਰਾ ਹਾਲ ਆ। ਤੇ ਤੁਹਾਨੂੰ ਪਤਾ ਹੀ ਆ ਬੁਰਾ ਹਾਲ ਹੋਵੇ ਕਿਉਂ ਨਾ, ਤੇ ਗਰਮੀ ਇੰਨੀ ਜ਼ਿਆਦਾ ਆ। ਤੇ ਹੁਣ ਆਪਾਂ ਸ਼ਿਕੰਜਵੀ ਵਗੈਰਾ ਬਣਾ ਕੇ ਬਿਕਰਮ ਲਈ ਆਪਾਂ ਰੱਖ ਦੇਣੀ ਆ। ਉਹਨੇ ਵੀ ਆਣ ਕੇ ਪੀਣੀ ਆ, ਠੰਡਾ ਪਾਣੀ ਚੱਲ ਸਕਦਾ ਆ, ਤੇ ਇਸ ਕਰਕੇ ਆਪਾਂ ਉਹਨਾਂ ਲਈ ਬਣਾ ਕੇ ਰੱਖ ਦੇਣੀ ਆ ਤੇ ਆਪਾਂ ਆਪਣੇ ਲਈ ਬਣਾ ਕੇ ਪੀ ਲੈਣੀ ਆ। ਤੇ ਸੋ ਹੁਣ ਕਰੀਏ ਸਟਾਰਟ। ਪਹਿਲਾਂ ਮੈਂ ਥੋੜ੍ਹਾ ਜਿਹਾ ਪਾਣੀ 'ਚ ਖੰਡ ਤੇ ਲੂਣ ਘੋਲ ਦਿੰਦੀ ਹੁੰਦੀ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਗਰਮੀ ਤੋਂ ਬਚ ਕੇ ਰਹੋ ਜਿੰਨਾ ਵੀ ਬਚ ਹੁੰਦਾ ਪਿਆ ਆ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋਈ ਪਈ ਆ ਤੇ ਸਾਡਾ ਤਾਂ ਬਹੁਤ ਬੁਰਾ ਹਾਲ ਆ। ਤਾਂ ਥੋੜ੍ਹਾ ਜਿਹਾ ਬਚਾਅ ਵੈਸੇ ਹੋ ਜਾਂਦਾ ਆ, ਕਿੱਦਾਂ ਕਿ ਸਾਡੀ ਦੁਪਹਿਰ ਜਿਹੜੀ ਆ ਸਾਰੀ ਉਹ ਉੱਥੇ ਬਾਹਰ ਨਿਕਲ ਜਾਂਦੀ ਆ, ਉੱਥੇ ਛਾਂ ਹੈਗੀ ਆ ਕਾਫੀ, ਤੇ ਬਸ ਛਾਂ ਦੇ ਕਰਕੇ ਉੱਥੇ ਕੁ ਨਿਕਲ ਜਾਂਦੀ ਆ। ਤੇ ਬਸ ਇੱਦਾਂ ਕਿ ਅੱਜ ਨੀਂਦ ਬਹੁਤ ਜ਼ਿਆਦਾ ਆਈ ਮੈਨੂੰ, ਸੌਣ ਨੂੰ ਕਰਦਾ ਦਿਲ ਤੇ ਸੌਂ ਆਪਾਂ ਸਕਦੇ ਨਹੀਂ ਹਜੇ, ਕਿਉਂਕਿ ਕੰਮ ਜਿਹੜਾ ਆ ਸਾਡਾ ਬਹੁਤ ਜ਼ਿਆਦਾ ਪਿਆ ਹੋਇਆ ਆ। ਪਹਿਲਾਂ ਮੈਂ ਬਣਾਵਾਂਗੀ ਸ਼ਿਕੰਜਵੀ ਤੇ ਫਿਰ ਆਪਾਂ ਸਬਜ਼ੀ ਦੀ ਤਿਆਰੀ ਕਰਨੀ ਆ ਹਜੇ ਕਿ ਸਬਜ਼ੀ ਕੀ ਬਣਾਉਣਾ ਕੀ ਨਹੀਂ। ਸਾਡਾ ਤਾਂ ਇਰਾਦਾ ਕਿ ਅੱਜ ਆਪਾਂ ਬਣਾਵਾਂਗੇ ਆਪਣਾ, ਸਾਡਾ ਇਰਾਦਾ ਹੈ ਕਿ ਅੱਜ ਅਸੀਂ ਪਿਆਜ਼ ਔਰ ਟਮਾਟਰ ਦੀ ਚਟਨੀ ਤੁੜਕਣੀ ਆ। ਪਿਆਜ਼ ਟਮਾਟਰ ਦੀ ਚਟਨੀ ਬਣਾ ਕੇ ਤੇ ਫਿਰ ਆਪਾਂ ਉਹ ਅੱਜ ਖਾਵਾਂਗੇ, ਕਿਉਂਕਿ ਮੰਮਾ ਕਹਿੰਦੇ ਕਿ ਉਹਦੇ ਨਾਲ ਭੁੱਖ ਜ਼ਿਆਦਾ ਲੱਗ ਜਾਂਦੀ ਆ, ਤੇ ਇਸ ਕਰਕੇ। ਇੱਥੇ ਬਹੁਤ ਬੁਰਾ ਹਾਲ ਆ ਗਰਮੀ ਦਾ। ਹੁਣ ਬਿਕਰਮ ਦਾ ਪਤਾ ਨਹੀਂ ਉਹਨਾਂ ਨੇ ਕੁਛ ਖਾਧਾ ਪੀਤਾ ਵੀ ਆ ਕਿ ਨਹੀਂ। ਬਸ ਇਹੀ ਆ ਕਿ ਘਰੇ ਆ ਜਾਣ ਸਰ। ਚਲੋ, ਜਿਹੜਾ ਕੰਮ ਕਰਦੇ ਪਏ ਆ ਉਹ ਵੀ ਬਹੁਤ ਜ਼ਰੂਰੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਇੱਕ ਦੂਜੇ ਦਾ ਸਹਾਰਾ ਬਣ ਕੇ ਨਾਲ ਖੜਨਾ ਪੈਂਦਾ ਆ। ਤੇ ਬਾਕੀ ਚਲੋ, ਵਾਹਿਗੁਰੂ ਜੋ ਕਰਦਾ। ਬਸ ਆਪਾਂ ਬਣਾ ਲਈਏ ਸ਼ਿਕੰਜਵੀ ਤੇ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ, ਤੇ ਸੋ ਬਣੇ ਰਹੋ ਵਲੌਗ ਦੇ ਨਾਲ। ਤੇ ਆਪਾਂ ਸ਼ਿਕੰਜਵੀ ਬਣਾ ਕੇ ਮੰਮਾ ਨੂੰ ਦੇ ਕੇ ਬਾਹਰ, ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਜੀ, ਸ਼ਿਕੰਜਵੀ ਬਣ ਕੇ ਹੋ ਗਈ ਹੈ ਰੈਡੀ ਤੇ ਆਪਾਂ ਹੁਣ ਚੱਲੇ ਆਂ ਬਾਹਰ ਸ਼ਿਕੰਜਵੀ ਲੈ ਕੇ। ਤੇ ਹੁਣ ਮੈਂ ਲਾ ਦੇਵਾਂ ਫੋਨ ਆਪਣਾ ਥੋੜ੍ਹਾ ਟਾਈਮ ਚਾਰਜਰ ਤੇ, ਫਿਰ ਆਪਾਂ
ਮੈਂ ਕਹਿੰਦੀ ਮੈਨੂੰ ਇਹ ਦੱਸੋ ਵੀ ਏਦਾਂ ਸਰੀਰ ਏਦਾਂ ਦੁਖਦਾ ਕਾਹਤੇ ਆ ਦੇ ਵੀ ਇਹ ਕਾਹਤੋਂ ਦੁਖਦਾ ਹੋਊਗਾ?
ਵੀਕਨੈਸ ਕਰਕੇ ਅੰਮਾ।
ਹਨਾ?
ਹੂੰ।
ਜਿੱਦਾਂ ਨਾ ਬਹੁਤ ਜ਼ਿਆਦੀਆਂ ਭਾਰੀਆਂ ਚੀਜ਼ਾਂ ਚੱਕ ਲਈਆਂ ਆ।
ਅੱਜ ਸਾਡੇ ਸਬਜ਼ੀ ਦੇ ਲੋ ਵਿਕਦੀ ਪਈ ਆ ਤੇ ਵਿਕੀ ਵੀ ਦੇ ਲਿਓ ਵੀ ਕਿੱਦਾਂ।
90 90।
190, 190, 190, 190, ਜਿੱਦਾਂ ਕਹਿ ਲਓ ਵੀ 190 ਸਵੇਰ ਤੋਂ, ਸਵੇਰ ਤੋਂ।
90 ਦੀ ਬੋਣੀ ਹੋਈ ਤੇ 90 ਹੀ।
ਹਾਂ, ਬੋਣੀ ਜਿੱਦਾਂ ਸਾਡੀ ਸਟਾਰਟਿੰਗ 90 ਤੋਂ ਹੋਈ ਤੇ 90, 100, 90, 100 ਚੱਲਦਾ ਪਿਆ ਅੱਜ ਸਵੇਰ ਦਾ।
90 ਚੱਲਦਾ।
ਤੇ ਕਹਿ ਲਓ ਵੀ ਸਬਜ਼ੀ ਵੀ ਸਾਰੀ ਤਾਜ਼ੀ ਆ ਤੇ ਤੁਹਾਨੂੰ ਪਤਾ ਹੀ ਆ। ਤੇ ਅੱਜ ਸਾਡਾ, ਅੱਜ ਮੈਂ ਗੋਲ ਗੱਪਿਆਂ ਵਾਲੇ ਭਾਈ ਤੋਂ ਨਾ ਗੋਲ
ਹਰਿਆਣੇ ਆ ਜਾਂਦੇ ਲੈ ਲਓ, ਕੇਲੇ ਲੈ ਲਓ, ਕਰੇਲੇ ਲੈ ਲਓ, ਭਿੰਡੀਆਂ ਲੈ ਲਓ, ਸ਼ਿਮਲਾ ਲੈ ਲਓ।
ਮੈਨੂੰ ਕਰਦਾ ਹੁੰਦਾ। ਛਿੰਮਾ ਲੈ ਲੋ, ਗੋਭੀ ਲੈ ਲੋ, ਟਮਾਟਰ ਲੈ ਲੋ,
ਆਹ ਏਦਾਂ ਚੱਕ ਚੱਕ ਕੇ, ਚੱਕ ਚੱਕ ਕੇ। ਆਲੂ ਲੈ ਲਓ, ਬਿੰਬੂ ਲੈ ਲਓ,
ਆਲੂ ਲੈ, ਬਿੰਬੂ ਪਾਣੀ ਪੀਣਾ, ਬਿੰਬੂ ਪਾਣੀ।
ਗੋਭੀ ਲੈ ਲਓ।
ਨਨੂ ਸਾਡਾ ਕਰਦਾ ਹੁੰਦਾ, ਬਿੰਬੂ ਪਾਣੀ ਪੀ ਲਓ, ਬਿੰਬੂ ਪਾਣੀ।
ਹੁਣ ਸੌਂ ਗਿਆ ਆ।
ਹਾਂ, ਜਿਹੜਾ ਵੀ ਆਊਗਾ ਨਾ, ਜਿਹੜਾ ਆਇਆ ਗਿਆ ਹੋਊਗਾ, ਉਹਨੂੰ ਕਹੂਗਾ ਚਾਹ ਪਾਣੀ ਪੀ ਕੇ ਜਾਇਓ।
ਰੁਕੋ ਰੁਕੋ, ਚਾਹ ਪਾਣੀ ਪੀ ਕੇ ਜਾਏ।
ਗੁੱਗੋ। ਇਹਦਾ ਗੁੱਗੋ ਜਿਹੜਾ ਅੱਜ ਦੇ ਲਓ ਵੀ ਇੱਕ ਵੀ ਪੱਤਾ ਨਹੀਂ ਹਿੱਲਦਾ ਪਿਆ, ਇੰਨੀ ਕੁ ਜ਼ਿਆਦਾ ਗਰਮੀ ਹੋਈ ਪਈ ਆ।
ਅੱਜ ਗਰਮੀ ਆ ਨਾ।
ਬਹੁਤ ਜ਼ਿਆਦਾ ਗਰਮੀ ਹੋਈ ਪਈ ਆ ਬਾਬਾ।
ਮੈਂ ਕਹਿੰਦੀ ਟੈਕ ਟੂਕ ਹੋ ਜਾਣਾ ਲੱਗਦਾ।
ਨਾ ਭਰਾਵਾ ਔਖਾ। ਹਾਏ, ਮੇਰਾ ਤਾਂ ਬਹੁਤ ਬੁਰਾ ਹਾਲ ਆ ਗਰਮੀ ਨਾਲ।
ਹਾਂ, ਬਹੁਤ ਜ਼ਿਆਦਾ, ਸੱਚੀ ਗੱਲ ਆ।
ਚਾਰ ਪੰਜ ਵਾਰੀ ਨਹਾਉਣ ਦਾ ਵੀ ਕੋਈ ਫਾਇਦਾ ਨਹੀਂ ਉਹ। ਪਾਣੀ ਵਾਰ ਵਾਰ ਉਹੀ ਹਾਲ, ਉਹੀ ਹਾਲ।
ਉਹੀ ਹਾਲ ਹੋਈ ਜਾਂਦਾ ਨਹਾਤੇ। ਨਹਾਤੇ ਉਹੀ ਹਾਲ ਹੋਈ।
ਉਹੀ ਤਾਂ ਗੱਲ ਆ, ਫਾਇਦਾ ਹੀ ਨਹੀਂ ਕੋਈ।
ਹਨਾ? ਅੱਜ ਆਪਾਂ ਕੀ ਬਣਾਉਣਾ?
ਆਹ ਹੀ ਟਮਾਟਰ ਤੇ ਪਿਆਜ਼।
ਆਹ ਵਧੀਆ ਇਹਦੇ ਚਟਨੀ ਬਣਾ ਲਈਏ, ਇਹਨੂੰ ਤੜਕਾ ਲਾ ਕੇ ਨਾ ਟਮਾਟਰ ਥੋੜਾ ਜਿਹਾ ਤੜਕਾ ਲੈਣੇ ਆ।
ਇਹੀ ਬਣਾਉਣੀ ਚਟਣੀ, ਚਟਣੀ ਇਹੀ ਬਣਾਉਣੀ। ਬਿੱਕੂ ਨੂੰ ਅੱਜ ਧੱਕੇ ਨਾਲ ਖਵਾਉਣੀ ਇਹੀ।
ਇਹ ਬਣਦੇ ਬਹੁਤ ਸਵਾਦ ਵੀ, ਇਹਨਾਂ ਨਾਲ ਭੁੱਖ ਵੀ ਲੱਗਦੀ ਆ।
ਫਿਰ ਏਦਾਂ ਕਰਾਂਗੇ ਨਾ, ਵਿਕਰਮ ਤੋਂ ਥੋੜਾ ਦਹੀਂ ਮੰਗਾ ਲਾਂਗੇ।
ਹੂੰ। ਹਾਂ, ਬਿਕਰਮ ਕੋ ਸਬਜ਼ੀ ਹੈਗੀ ਨਾ ਸ਼ਿਮਲਾ ਦੀ, ਉਹ ਤਾਂ ਬੰਦਾ ਖਾ ਲੈਣੀ ਆ।
ਹਾਂ। ਆਹੋ।
ਤੇ ਜੇ ਉਹਨੇ ਵੀ ਲੈਣੇ ਹੋਗੇ ਲੈ ਲੂਗਾ, ਬੜੇ ਖਾਊਗਾ ਨਾ ਵਧੀਆ ਰਹੂਗਾ।
ਹਾਂ।
ਜਿੱਦਾਂ ਉਹ ਦਿਲ ਨੀ ਕਰਦਾ ਰੋਟੀ ਰੂਟੀ ਨੂੰ, ਫਿਰ ਰੋਟੀ ਵੀ ਖਾ ਸਕਦਾ।
ਠੀਕ ਆ। ਆਹੋ, ਠੀਕ ਆ।
ਹਨਾ?
ਠੀਕ ਆ। ਬਾਕੀ ਹੁਣ ਤੁਹਾਨੂੰ ਪਤਾ ਹੀ ਆ, ਇੱਕ ਸਾਡਾ ਮੁੰਡਾ ਨਾ ਕੋਈ ਵੀ ਚੀਜ਼ ਨਹੀਂ ਖਾਂਦਾ, ਨਾ ਉਹਨੇ ਕਰੇਲੇ ਖਾਣੇ ਆ, ਨਾ ਉਹਨਾਂ ਨੇ ਖਾਣੀਆਂ ਭਿੰਡੀਆਂ, ਨਾ ਉਹਨਾਂ ਨੇ ਖਾਣਾ ਘੀਆ, ਨਾ ਉਹਨਾਂ ਨੇ ਚੱਪਣ ਕੱਦੂ ਖਾਣਾ।
ਹਾਂ। ਪਤਾ ਨੀ ਕੀ ਗੱਲ ਉਹਨੂੰ ਹੋ ਗਿਆ। ਕੋਈ ਵੀ ਨੀ ਚੀਜ਼ ਖਾਂਦਾ, ਕਰੇਲੇ ਭਿੰਡੀਆਂ ਕੁਛ ਨੀ ਖਾਂਦਾ।
ਸਿਰਫ ਇੱਕ ਚੀਜ਼ ਖਾਓਗੇ, ਆਹ ਆਪਣੇ ਅਰਬੀ, ਅਰਬੀ ਹੋ ਗਈ, ਆਪਣੀ ਸ਼ਿਮਲਾ ਮਿਰਚ ਹੋ ਗਈ ਤੇ ਗੋਭੀ।
ਅਰਬੀ ਖਾ ਲੈਂਦਾ।
ਇਹਨਾਂ ਦੀਆਂ ਤਿੰਨ ਇਹੀ ਚੀਜ਼ਾਂ ਫੇਵਰੇਟ ਆ ਬਸ।
ਸਹੀ ਗੱਲ।
ਐਵੇਂ।
ਬੰਦਾ ਸਬਜ਼ੀਆਂ ਖਾਵੇ ਤਾਂ ਖੂਨ ਸਾਫ਼ ਹੁੰਦਾ।
ਉਹੀ ਤਾਂ ਗੱਲ ਆ।
ਉਹ ਸਬਜ਼ੀ ਨੂੰ ਖਾਂਦਾ ਹੀ ਨਹੀਂ।
ਜਿਹੜੀ ਸਬਜ਼ੀ ਖਾਣੀ ਚਾਹੀਦੀ ਆ, ਉਹ ਤਾਂ ਖਾਂਦੇ ਹੀ ਨਹੀਂ।
ਕਰੇਲੇ ਸਭ ਤੋਂ ਵਧੀਆ ਆ।
ਮੈਨੂੰ ਤਾਂ ਆਹ ਮਨਾ ਕੀਤੀ ਹੋਈ ਆ ਡਾਕਟਰ ਨੇ, ਸ਼ਿਮਲਾ ਤੇ ਆਹ ਕਰੇਲੇ।
ਉਹ ਤਾਂ ਮੈਂ ਕਿਹਾ ਕਰੇਲਿਆਂ ਦਾ ਪਾਣੀ ਪੀਆ ਕਰ।
ਮੇਰੇ ਮਨਾ ਆ। ਕੌਣ? ਇਹ ਤਾਂ ਚੰਗਾ ਹੀ ਪੀਊ।
ਨਹੀਂ, ਇਹ ਪੀਣਾ ਚਾਹੀਦਾ, ਵਧੀਆ ਹੈ।
ਪੀ ਲਵੇ, ਮੈਂ ਤਾਂ ਕਹਿੰਨੀ ਆ, ਨਾ ਕੁਛ ਖਾਂਦੇ ਚੱਜ ਨਾਲ, ਨਾ ਕੁਛ ਪੀਂਦੇ ਆ।
ਲਾ ਦੇਵਾਂ ਹੁਣ ਬੋਰੀ?
ਹੋਰ।
ਠੰਡਾ ਹੀ ਹੋ ਗਿਆ।
ਹੋਰ ਲਾ ਦੋ।
ਹਨਾ?
ਹੋਰ।
ਮੈਂ ਕਿਹਾ ਜੇ ਗਿੱਲੀ ਜੇ ਠੰਡੇ ਠੰਡੀ।
ਆ ਫਿਰ ਤਿੰਨਾਂ ਚੀਜ਼ਾਂ ਤੇ ਹੀ ਰਹਿਣ ਦੋ, ਫਿਰ ਤਿੰਨਾਂ ਤੇ ਹੀ ਰਹਿਣ ਦੋ।
ਉਹਨੇ ਤਾਂ ਕਹਿਣਾ ਢੱਕੀਆਂ ਕਾਹਤੇ।
ਤਾਂ ਕੀ ਹੈ, ਇਸ ਕਰਕੇ ਠੰਡੀਆਂ ਰਹਿਣ।
ਮੈਂ ਏਦਾਂ ਰੱਖਦੀ ਹਾਂ।
ਆ ਏਦਾਂ ਰੱਖ ਦੋ, ਬਸ ਸਹੀ ਆ।
ਮੈਂ ਕਿਹਾ ਆਪਾਂ ਇੱਥੇ ਬੈਠੇ ਤੇ ਜੋ ਕਰਨਾ ਹੁਣ ਕਰ ਲਈ, ਪਿਆਜ਼ ਕਰਦ ਹੈਗੀ ਆ ਨਾ।
ਆਹੋ।
ਕੱਟ ਲੈਣੀ। ਟਮਾਟਰ ਅੰਦਰ ਜਾ ਕੱਟ ਲੈਣੀ ਧੋ ਸਵਾਰ ਕੇ। ਪਿਆਜ਼ ਪਊਜ਼ ਕਰ ਲਈਏ, ਲਸਣ।
ਲਸਣ ਭਾਜੀ ਲੈ ਗਏ ਸੀ?
ਹਾਂ।
ਅੱਛਾ।
ਹੈਗਾ ਆਪਣੇ ਪਿਆ।
ਅੱਛਾ ਅੱਛਾ, ਠੀਕ ਆ।
ਜੇ ਕਰੇਲਾ ਲਿਆ, ਕਹਿੰਦੇ ਕਰੇਲੇ ਮਾੜੇ ਆ, ਕਰੇਲੇ ਦੇ ਲੈ। ਸਹੀ ਆ ਕਰੇਲੇ। ਜਾਣ ਕੇ ਲੋਕੀ ਕਹਿੰਦੇ ਪੱਕੇ ਆ, ਪੱਕੇ। ਪੱਕੇ ਕਿੱਥੇ ਆ? ਸਾਡੇ ਤਾਂ ਖਾਂਦਾ ਨਹੀਂ, ਮੇਰਾ ਤਾਂ ਜੀ ਕਰਦਾ ਮੈਂ ਬਣਾਵਾਂ।